PTC news ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸਿਆਸਤ ਤੋਂ, ਕਿਉਂਕਿ BJP ਨੇ 2024 ਦੇ ਲੋਕ ਸਭਾ ਚੋਣਾਂ ਦਾ ਬਿਗੁਲ ਵਜਾ ਦਿੱਤਾ ਹੈ ਤੇ 195 ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। 195 ਉਮੀਦਵਾਰਾਂ ਦੀ ਲਿਸਟ ਵਿੱਚ PM Modi ਦਾ ਨਾਮ ਵੀ ਹੈ, ਅਮਿਤ ਸ਼ਾਹ ਦਾ ਵੀ ਨਾਮ ਹੈ। ਪਰ ਸਭ ਤੋਂ ਅਹਿਮ ਗੱਲ ਇਸ ਲਿਸਟ ਵਿੱਚ ਇਹ ਹੈ ਕਿਸਾਨ ਆਗੂਆਂ ਲਈ। ਤੁਹਾਨੂੰ ਹੈਰਾਨੀ ਹੋਏਗੀ ਕਿਸਾਨ ਆਗੂਆਂ ਦਾ ਨਾਮ ਇਸ ਦੇ ਵਿੱਚ ਕਿਉਂ ਆ ਰਿਹਾ ਹੈ। ਕਿਸਾਨ ਆਗੂਆਂ ਨੂੰ ਇਹ ਲਿਸਟ ਦੇਖ ਕੇ ਸਭ ਤੋਂ ਵੱਡਾ ਧੱਕਾ ਪਹੁੰਚਿਆ ਹੈ। ਇਸ ਬਾਰੇ ਵੀ ਅਸੀਂ ਦੱਸਾਂਗੇ, ਪਰ ਕੁਝ ਦੇਰ ਲਈ ਅਸੀਂ ਇਸ ਲਿਸਟ ਬਾਰੇ ਗੱਲ ਕਰ ਲਈਏ, ਪਰ ਕਿਸਾਨ ਆਗੂਆਂ ਵਾਲੀ ਗੱਲ ਤੇ ਵੀ ਆਵਾਂਗੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਪੂਰੀ ਲਿਸਟ ਦੇ ਵਿੱਚ 16 ਸਟੇਟਾਂ ਦੇ ਵਿੱਚ ਸੀਟਾਂ ਦਾ ਐਲਾਨ ਕੀਤਾ ਗਿਆ ਤੇ ਦੋ ਇਸ ਦੇ ਵਿੱਚ ਯੂਟੀਸ ਨੇ, ਯਾਨੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੀ ਸੀਟਾਂ ਦਾ ਐਲਾਨ ਕੀਤਾ ਗਿਆ। 16 ਸਟੇਟ, ਦੋ ਯੂਟੀਸ। ਇਸ ਤੋਂ ਇਲਾਵਾ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਇਸ ਪੂਰੀ ਲਿਸਟ ਦੇ ਵਿੱਚ ਸਭ ਤੋਂ ਪਹਿਲਾਂ ਤਰਜੀਹ ਦਿੱਤੀ ਗਈ ਯੂਪੀ ਨੂੰ। ਯੂਪੀ ਦੇ ਵਿੱਚ 80 ਲੋਕ ਸਭਾ ਸੀਟਾਂ ਨੇ, ਜਿਸ ਦੇ ਵਿੱਚ ਕਿ 51 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਵੱਡੇ ਨਾਮ ਨੇ। ਰਾਜਨਾਥ ਸਿੰਘ ਵੀ ਉਸ ਦੇ ਵਿੱਚ ਆਉਂਦੇ ਨੇ। ਰਾਜਨਾਥ ਸਿੰਘ ਲਖਨਊ ਤੋਂ ਚੋਣ ਲੜਨਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ ਚੋਣ ਲੜਨਗੇ, ਤੀਜੀ ਵਾਰ ਲੜਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਯੂਪੀ ਦੀਆਂ ਇਹ ਦੋ ਤਿੰਨ ਵੱਡੀਆਂ ਸੀਟਾਂ ਬਾਰੇ ਵੀ ਅਸੀਂ ਗੱਲ ਕਰਾਂਗੇ ਤੇ ਹੋਰ ਵੀ ਗੱਲ ਕਰਾਂਗੇ ਕਿ ਹੋਰ ਕਿਹੜੇ ਸਟੇਟਾਂ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਨੂੰ ਟਿਕਟ ਦਿੱਤੀ ਗਈ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ 195 ਨਾਵਾਂ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਇਸ ਦੇ ਵਿੱਚ 24 ਕੇਂਦਰੀ ਅਤੇ ਰਾਜ ਮੰਤਰੀਆਂ ਦਾ ਨਾਮ ਸੂਚੀ ਵਿੱਚ ਹੈ। ਇਸ ਤੋਂ ਇਲਾਵਾ 151 ਨਾਵਾਂ ਦੇ ਵਿੱਚ 28 ਔਰਤਾਂ ਨੂੰ ਮੌਕਾ ਦਿੱਤਾ ਗਿਆ ਹੈ ਚੋਣ ਲੜਨ ਦੇ ਲਈ ਲੋਕ ਸਭਾ 2024। ਇਸ ਤੋਂ ਇਲਾਵਾ ਇੱਕ ਹੋਰ ਅਹਿਮ ਗੱਲ ਹੈ, 47 ਨੌਜਵਾਨ ਉਮੀਦਵਾਰਾਂ ਨੂੰ ਵੀ ਇਸ ਵਾਰ ਮੌਕਾ ਦਿੱਤਾ ਗਿਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਘੱਟ ਹੈ। ਯਾਨੀ ਇਹ ਵੀ ਇੱਕ ਅਹਿਮ ਗੱਲ ਹੈ ਕਿ 50 ਸਾਲ ਤੋਂ ਘੱਟ ਉਮਰ ਦੇ 47 ਲੋਕਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਇਸ ਤੋਂ ਇਲਾਵਾ 27 ਨਾਮ ਅਨੁਸੂਚਿਤ ਜਾਤੀ ਤੋਂ ਨੇ, 18 ਲੋਕ ਅਨੁਸੂਚਿਤ ਵਰਗ ਤੋਂ ਨੇ ਅਤੇ 57 ਨਾਮ OBC ਤੋਂ ਨੇ। ਤਾਂ BJP ਨੇ 195 ਨਾਵਾਂ ਦਾ ਜਿਹੜਾ ਐਲਾਨ ਕੀਤਾ ਹੈ, ਉਸ ਦੇ ਵਿੱਚ ਇਹ ਸਾਰੇ ਨਾਮ, ਚਾਹੇ ਪੱਛਮ ਬੰਗਾਲ ਹੋਵੇ, ਮੱਧ ਪ੍ਰਦੇਸ਼ ਹੋਵੇ, ਰਾਜਸਥਾਨ ਹੋਵੇ, ਯੂਪੀ ਹੋਵੇ ਜਾਂ ਦੋ ਯੂਟੀਜ਼ ਹੋਣ, ਇਹਨਾਂ ਸਾਰਿਆਂ ਨੂੰ ਮਿਲਾ ਕੇ 16 ਸਟੇਟਾਂ ਦੇ ਵਿੱਚ BJP ਨੇ 195 ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਸਭ ਤੋਂ ਜ਼ਿਆਦਾ ਸੀਟਾਂ ਜਿਹੜੀਆਂ ਨੇ ਇਸ ਦੇ ਵਿੱਚ 51 ਸੀਟਾਂ ਨੇ ਯੂਪੀ ਤੋਂ, ਪੱਛਮ ਬੰਗਾਲ ਦੀਆਂ 26 ਨੇ, ਮੱਧ ਪ੍ਰਦੇਸ਼ ਦੀਆਂ 24 ਨੇ ਤੇ ਗੁਜਰਾਤ ਦੀਆਂ 15 ਨੇ। ਗੁਜਰਾਤ ਤੋਂ ਇਸ ਵੇਲੇ ਗਾਂਧੀਨਗਰ ਤੋਂ ਲੜਨਗੇ ਗ੍ਰਹਿ ਮੰਤਰੀ ਅਮਿਤ ਸ਼ਾਹ। ਅਮਿਤ ਸ਼ਾਹ ਦਾ ਵੀ ਨਾਮ ਆ ਗਿਆ, ਯਾਨੀ ਵੱਡੇ ਨਾਮ ਅਮਿਤ ਸ਼ਾਹ ਜੋ ਕਿ ਗ੍ਰਹਿ ਮੰਤਰੀ ਨੇ, ਡਿਫੈਂਸ ਮਿਨਿਸਟਰ ਨੇ, ਰਾਜਨਾਥ ਸਿੰਘ ਉਹ ਲਖਨਊ ਤੋਂ ਲੜਨਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੜਨਗੇ ਵਾਰਾਣਸੀ ਤੋਂ। ਯਾਨੀ ਕਿ ਜਿਹੜੇ ਟੌਪ ਨਾਮ ਨੇ BJP ਦੇ, ਉਹਨਾਂ ਦੇ ਨਾਮ ਅੱਗੇ ਆ ਚੁੱਕੇ ਨੇ ਇਸ ਪਹਿਲੀ ਲਿਸਟ ਦੇ ਵਿੱਚ। ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਸੁਸ਼ਮਾ ਸਵਰਾਜ, ਜਿਹੜੇ ਕਿ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਸੀਨੀਅਰ ਲੀਡਰ ਸੀ BJP ਦੇ, ਉਹਨਾਂ ਦੀ ਬੇਟੀ ਨੂੰ ਵੀ ਟਿਕਟ ਦਿੱਤੀ ਗਈ ਹੈ। ਬਾਂਸੁਰੀ ਸਵਰਾਜ ਨਵੀਂ Delhi ਦੀ ਲੋਕ ਸਭਾ ਸੀਟ ਤੋਂ ਇਸ ਵਾਰ ਚੋਣ ਮੈਦਾਨ ਵਿੱਚ ਉਤਰੇ ਨੇ।
Delhi ਦੀਆਂ 5-7 ਵਿੱਚੋਂ 5 ਸੀਟਾਂ BJP ਨੇ ਐਲਾਨ ਦਿੱਤੀਆਂ ਨੇ। ਇਹਨਾਂ ਪੰਜਾਂ ਵਿੱਚੋਂ ਇੱਕ ਨਾਮ ਹੈ ਬਾਂਸੁਰੀ ਸਵਰਾਜ ਦਾ, ਜੋ ਕਿ ਸੁਸ਼ਮਾ ਸਵਰਾਜ ਦੇ ਬੇਟੀ ਨੇ। ਸੁਸ਼ਮਾ ਸਵਰਾਜ ਸੀਨੀਅਰ ਆਗੂ ਰਹੇ ਨੇ BJP ਦੇ, ਤੁਹਾਨੂੰ ਇਹ ਪਤਾ ਹੈ। ਤਾਂ ਇਸ ਤੋਂ ਇਲਾਵਾ ਇੱਕ ਗੱਲ ਹੋਰ ਵੀ ਹੈ ਕਿ ਅੰਡੇਮਾਨ ਅਤੇ ਨਿਕੋਬਾਰ, ਜੋ ਕਿ UT ਹੈ, ਕੇਂਦਰ ਸ਼ਾਸਿਤ ਪ੍ਰਦੇਸ਼, ਉੱਥੇ ਵੀ ਐਲਾਨ ਕਰ ਦਿੱਤਾ ਗਿਆ ਉਮੀਦਵਾਰ। ਦਮਨ ਅਤੇ ਦੀਊ ਦੇ ਵਿੱਚ ਵੀ ਉਮੀਦਵਾਰ ਨੂੰ ਐਲਾਨ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੀਆਂ ਵੀ ਸੀਟਾਂ ਵੀ ਕੁਝ ਐਲਾਨ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਜੰਮੂ ਕਸ਼ਮੀਰ ਦੀਆਂ ਦੋ ਸੀਟਾਂ ਦਾ ਨਾਮ ਐਲਾਨ ਕੀਤਾ ਗਿਆ। ਉਸ ਦੇ ਵਿੱਚ ਸਭ ਤੋਂ ਅਹਿਮ ਨਾਮ ਹੈ ਡਾਕਟਰ ਜਤਿੰਦਰ ਸਿੰਘ ਦਾ, ਜੋ ਕਿ ਪਹਿਲਾਂ ਵੀ ਕੇਂਦਰੀ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਵੀ ਐਲਾਨ ਕੀਤਾ ਗਿਆ। ਮੈਂ ਅੱਗੇ ਲਿਸਟ 'ਚੋਂ ਪੜ੍ਹਦੇ ਜਾਵਾਂਗਾ, ਪਰ ਤੁਸੀਂ ਯਾਦ ਰੱਖਣਾ ਕਿ ਇਸ ਪੂਰੀ ਲਿਸਟ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ, ਇਸ ਦੇ ਵਿੱਚ ਕਿਸਾਨ ਆਗੂਆਂ ਲਈ ਇੱਕ ਅਹਿਮ ਖਬਰ ਹੈ, ਉਸ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਖਾਸ ਕਰ ਪੰਜਾਬ ਦੇ ਕਿਸਾਨ ਆਗੂ ਇੱਕ ਮੰਗ ਨੂੰ ਲੈ ਕੇ ਅੱਗੇ ਵਧ ਰਹੇ ਸੀ। 2020 ਦਾ ਜਿਹੜਾ Kisan Andolan ਹੋਵੇ ਜਾਂ ਹੁਣ ਜੋ Kisan Andolan ਚੱਲਿਆ ਸੀ, ਉਸ ਦੇ ਵਿੱਚ ਇੱਕ ਅਹਿਮ ਮੰਗ ਸੀ। ਉਸ ਅਹਿਮ ਮੰਗ ਦੇ ਬਾਰੇ ਇਸ ਲਿਸਟ ਦੇ ਵਿੱਚ ਇੱਕ ਖਬਰ ਹੈ, ਉਸ ਬਾਰੇ ਵੀ ਤੁਹਾਨੂੰ ਅਸੀਂ ਦੱਸਾਂਗੇ। ਅਸੀਂ ਅੱਗੇ ਤੁਹਾਨੂੰ ਚੱਲਦੇ ਰਹੀਏ ਤੇ ਦੱਸਦੇ ਰਹੀਏ ਕਿ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਚੋਣ ਲੜਨ ਜਾ ਰਹੇ ਨੇ। ਇਸ ਤੋਂ ਇਲਾਵਾ ਇੱਕ ਅਹਿਮ ਸੀਟ ਜਿਹੜੀ ਅਸੀਂ ਮੱਧ ਪ੍ਰਦੇਸ਼ ਤੇ ਆਈਏ ਤਾਂ ਮੱਧ ਪ੍ਰਦੇਸ਼ ਦੇ ਵਿੱਚ ਵਿਦਿਸ਼ਾ ਤੋਂ ਇਸ ਵੇਲੇ ਸ਼ਿਵਰਾਜ ਸਿੰਘ ਚੌਹਾਨ ਦਾ ਨਾਮ ਸਾਹਮਣੇ ਆ ਗਿਆ, ਜੋ ਇਸ ਵਾਰ ਲੋਕ ਸਭਾ ਚੋਣਾਂ ਲੜਨਗੇ। ਸ਼ਿਵਰਾਜ ਸਿੰਘ ਚੌਹਾਨ, ਤੁਹਾਨੂੰ ਪਤਾ ਹੈ ਕਿ ਇਸ ਵਾਰ ਮੱਧ ਪ੍ਰਦੇਸ਼ ਵਿੱਚ ਜਿਹੜੀਆਂ ਚੋਣਾਂ ਹੋਈਆਂ ਸਨ, ਸਭ ਨੂੰ ਉਮੀਦ ਸੀ ਕਿ ਸ਼ਿਵਰਾਜ ਸਿੰਘ ਚੌਹਾਨ ਨੂੰ ਮੁੱਖ ਮੰਤਰੀ ਬਣਾਇਆ ਜਾਏਗਾ, ਪਰ ਉਹਨਾਂ ਦਾ ਨਾਮ ਹਟਾ ਦਿੱਤਾ ਗਿਆ ਤੇ ਇੱਕ ਅਨਨੋਨ ਫੇਸ, ਜਿਨ੍ਹਾਂ ਨੂੰ ਸ਼ਾਇਦ ਬਹੁਤ ਸਾਰੇ ਲੋਕ ਨਹੀਂ ਜਾਣਦੇ ਸੀ, ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਤੇ ਕਈ ਸ਼ਿਵਰਾਜ ਸਿੰਘ ਚੌਹਾਨ ਦੇ ਖੇਮੇ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਪਰ BJP ਨੇ ਉਹਨਾਂ ਨੂੰ ਕੰਪਨਸੇਟ ਕੀਤਾ ਤੇ ਵਿਦਿਸ਼ਾ ਤੋਂ ਇਸ ਵਾਰ ਉਹਨਾਂ ਨੂੰ ਲੋਕ ਸਭਾ ਚੋਣ ਲੜਾਈ ਲੜਾਉਣ ਜਾ ਰਹੀ ਹੈ BJP। ਇਸ ਤੋਂ ਇਲਾਵਾ ਇੱਕ ਹੋਰ ਨਾਮ ਹੈ, ਵੱਡਾ ਨਾਮ, ਜਿਸ ਬਾਰੇ ਤੁਸੀਂ ਜਾਣਦੇ ਹੋ, ਉਹ ਨਾਮ ਮੈਂ ਥੋੜਾ ਪੜ੍ਹ ਕੇ ਦਿਖਾ ਦੇਵਾਂ ਇਸ ਪੂਰੇ ਲਿਸਟ ਵਿੱਚੋਂ। ਗੁਨਾ ਸੀਟ ਹੈ, ਮੱਧ ਪ੍ਰਦੇਸ਼ ਦੀ ਗੁਨਾ ਸੀਟ ਹੈ, ਜਿੱਥੋਂ ਲੜਨਗੇ ਜੋਤੀਰਾਦਿੱਤਿਆ ਸਿੰਧੀਆ। ਜੋਤੀਰਾਦਿੱਤਿਆ ਸਿੰਧੀਆ ਤੁਹਾਨੂੰ ਪਤਾ ਹੈ ਕਿ ਕਾਂਗਰਸ ਦੇ ਕੱਦਾਵਰ ਆਗੂ ਸੀ, ਉਹ ਬਗਾਵਤ ਕਰਕੇ BJP ਵਿੱਚ ਸ਼ਾਮਲ ਹੋਏ ਸੀ। ਉਸ ਤੋਂ ਬਾਅਦ BJP ਨੇ ਉਹਨਾਂ ਦਾ ਮਾਣ ਰੱਖਦੇ ਹੋਏ ਉਹਨਾਂ ਨੂੰ ਪਹਿਲਾਂ ਰਾਜ ਸਭਾ ਭੇਜਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਵੀ ਬਣਾਇਆ BJP ਨੇ। ਪਰ ਹੁਣ BJP ਉਹਨਾਂ ਨੂੰ ਆਪਣੀ ਟਿਕਟ ਤੇ ਗੁਨਾ ਦੀ ਸੀਟ ਤੋਂ ਲੜਾਉਣ ਜਾ ਰਹੀ ਹੈ, ਜੋਤੀਰਾਦਿੱਤਿਆ ਸਿੰਧੀਆ ਹੋਰਾਂ ਨੂੰ। ਤਾਂ ਦੋ ਅਹਿਮ ਸੀਟਾਂ ਜਿਹੜੀਆਂ ਮੱਧ ਪ੍ਰਦੇਸ਼ ਵਿੱਚ ਨੇ, ਗੁਨਾ ਤੋਂ ਜੋਤੀਰਾਦਿੱਤਿਆ ਸਿੰਧੀਆ ਤੇ ਵਿਦਿਸ਼ਾ ਤੋਂ ਸਾਬਕਾ ਮੁੱਖ ਮੰਤਰੀ ਜੋ ਲੜਨਗੇ, ਚੋਣਾਂ ਲੜਨਗੇ ਇਸ ਵਾਰ ਸ਼ਿਵਰਾਜ ਸਿੰਘ ਚੌਹਾਨ, ਜੋ ਕਿ ਵਿਦਿਸ਼ਾ ਤੋਂ ਲੜਨ ਜਾ ਰਹੇ ਨੇ। ਇਹ ਤਾਂ ਰਹੀ ਅਹਿਮ ਗੱਲ। ਯੂਪੀ ਦੀ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਇਸ ਵਾਰ 51 ਸੀਟਾਂ ਤੇ ਪਹਿਲਾਂ ਹੀ ਐਲਾਨ ਕਰ ਚੁੱਕੀ ਹੈ BJP। ਇੱਥੇ ਸਿਆਸੀ ਗਣਿਤ ਨੂੰ ਸਮਝਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ 80 ਸੀਟਾਂ ਦੇ ਵਿੱਚ 51 ਸੀਟਾਂ ਦਾ ਨਾਮ ਐਲਾਨ, ਉਮੀਦਵਾਰਾਂ ਦਾ ਨਾਮ ਐਲਾਨ ਕਰ ਦੇਣਾ ਆਪਣੇ ਆਪ ਵਿੱਚ ਬਹੁਤ ਕੁਝ ਕਹਿੰਦਾ ਹੈ, ਕਿਉਂਕਿ 80 ਦੇ ਵਿੱਚੋਂ 29 ਸੀਟਾਂ ਰਹਿ ਗਈਆਂ ਨੇ ਜਿਨ੍ਹਾਂ ਦਾ ਐਲਾਨ ਹੋਣਾ ਬਾਕੀ ਹੈ। 51 ਸੀਟਾਂ ਦੇ ਉੱਪਰ ਉਮੀਦਵਾਰਾਂ ਦਾ ਨਾਮ ਐਲਾਨ ਹੋ ਚੁੱਕਿਆ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ ਲੜ ਰਹੇ ਨੇ, ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਲਖਨਊ ਤੋਂ ਲੜ ਰਹੇ ਨੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਤੁਹਾਨੂੰ ਦੱਸਿਆ। ਇਸ ਤੋਂ ਇਲਾਵਾ ਹੋਰ ਕਈ ਨਾਮ ਨੇ ਜਿਹੜੇ ਕਿ ਇਸ ਪੂਰੀ ਲਿਸਟ ਦੇ ਵਿੱਚ ਸਾਹਮਣੇ ਆ ਰਹੇ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਯੂਪੀ ਤੋਂ BJP ਨੇ ਕੁਝ ਕਲਾਕਾਰਾਂ ਨੂੰ ਮੁੜ ਕੇ ਟਿਕਟ ਦਿੱਤੀ ਹੈ। ਉਹ ਕਲਾਕਾਰ ਕਿਹੜੇ ਨੇ, ਮੈਂ ਉਹਨਾਂ ਬਾਰੇ ਵੀ ਦੱਸਾਂਗਾ। ਤੁਸੀਂ ਉਹਨਾਂ ਨੂੰ ਜਾਣਦੇ ਵੀ ਹੋਵੋਗੇ ਤੇ ਉਹਨਾਂ ਦੇ ਗਾਣੇ 'ਚ ਭੋਜਪੁਰੀ ਗਾਇਕ ਜਿਹੜੇ ਨੇ ਉਹਨਾਂ ਦੇ ਨਾਮ ਤੁਸੀਂ ਜਾਣਦੇ ਹੋਵੋਗੇ। ਮੈਂ ਉਹਨਾਂ ਬਾਰੇ ਵੀ ਦੱਸ ਦਵਾਂ।
ਜਿਨ੍ਹਾਂ ਦੇ ਵਿੱਚ ਕਿ ਆਜ਼ਮਗੜ੍ਹ ਤੋਂ ਦਿਨੇਸ਼ ਲਾਲ ਯਾਦਵ, ਇਹ ਗਾਇਕ ਵੀ ਨੇ, ਐਕਟਰ ਵੀ ਨੇ ਯੂਪੀ ਦੇ ਵਿੱਚ, ਇਹਨਾਂ ਨੂੰ ਆਜ਼ਮਗੜ੍ਹ ਤੋਂ BJP ਲੜਾ ਰਹੀ ਹੈ। ਇਸ ਤੋਂ ਇਲਾਵਾ ਗੋਰਖਪੁਰ ਤੋਂ ਇੱਕ ਸੀਟ ਹੈ। ਗੋਰਖਪੁਰ ਦੀ ਸੀਟ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਰਵੀ ਕਿਸ਼ਨ ਲੜ ਰਹੇ ਨੇ। ਰਵੀ ਕਿਸ਼ਨ ਗੋਰਖਪੁਰ ਤੋਂ ਲੜ ਰਹੇ ਨੇ। ਗੋਰਖਪੁਰ ਉਹੀ ਸੀਟ ਹੈ ਜਿੱਥੋਂ ਆਉਂਦੇ ਨੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ। ਉਹਨਾਂ ਦਾ ਇਲਾਕਾ ਹੈ। ਉਸ ਲੋਕ ਸਭਾ ਸੀਟ ਤੋਂ ਰਵੀ ਕਿਸ਼ਨ, ਜੋ ਕਿ ਕਲਾਕਾਰ ਵੀ ਨੇ, ਗਾਇਕ ਵੀ ਨੇ, ਉਹ ਵੀ ਚੋਣਾਂ ਲੜ ਰਹੇ ਨੇ। ਤਾਂ ਕਲਾਕਾਰਾਂ ਦਾ ਵੀ ਧਿਆਨ ਰੱਖਿਆ ਗਿਆ, ਨੌਜਵਾਨਾਂ ਦਾ ਵੀ ਧਿਆਨ ਰੱਖਿਆ ਗਿਆ, ਔਰਤਾਂ ਵੀ ਧਿਆਨ ਰੱਖਿਆ ਗਿਆ ਇਸ ਪੂਰੀ 195 ਲੋਕਾਂ ਦੀ ਲਿਸਟ ਵਿੱਚ। ਹੁਣ ਇਸ ਤੋਂ ਬਾਅਦ ਸਭ ਤੋਂ ਅਹਿਮ ਖਬਰ ਜਿਹੜੀ ਮੈਂ ਤੁਹਾਨੂੰ ਦੱਸਣ ਜਾਵਾਂਗਾ, ਉਹ ਹੈ ਕਿਸਾਨਾਂ ਨਾਲ ਜੁੜੀ ਹੋਈ। ਕਿਸਾਨਾਂ ਨਾਲ ਜੁੜੀ ਹੋਈ ਕਿਵੇਂ ਇਹ ਖਬਰ ਹੈ? ਤੁਹਾਨੂੰ ਪਤਾ ਹੈ ਕਿ 2020 ਤੋਂ 21 ਤੱਕ ਚੱਲੇ ਕਿਸਾਨੀ ਅੰਦੋਲਨ ਦੇ ਦੌਰਾਨ ਇੱਕ ਘਟਨਾ ਹੋਈ ਸੀ, ਅਹਿਮ ਘਟਨਾ ਹੋਈ ਸੀ। ਯੂਪੀ ਦੀ ਇੱਕ ਜਗ੍ਹਾ ਹੈ ਲਖੀਮਪੁਰ ਖੀਰੀ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਆਗੂਆਂ ਤੇ ਇੱਕ ਆਗੂਆਂ ਦਾ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਸੀ, ਉਸ ਦੇ ਵਿੱਚ ਕਈ ਕਿਸਾਨ ਆਗੂ ਪਹੁੰਚੇ ਹੋਏ ਸਨ। ਉਹਨਾਂ ਕਿਸਾਨਾਂ ਦੇ ਉੱਪਰ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੇਨੀ ਦੇ ਮੁੰਡੇ ਵੱਲੋਂ ਕਥਿਤ ਤੌਰ ਤੇ ਥਾਰ ਗੱਡੀ ਚੜ੍ਹਾ ਕੇ ਉਹਨਾਂ ਨੂੰ ਮਾਰਨ ਦਾ ਇਲਜ਼ਾਮ ਸੀ। ਉਸੇ ਥਾਰ ਗੱਡੀ ਦੇ ਚੜ੍ਹਾਉਣ ਤੋਂ ਬਾਅਦ ਤਿੰਨ ਕਿਸਾਨਾਂ ਦੀ ਮੌਤ ਹੋਈ ਸੀ, ਇੱਕ ਪੱਤਰਕਾਰ ਦੀ ਵੀ ਮੌਤ ਹੋਈ ਸੀ। ਉਸ ਤੋਂ ਬਾਅਦ ਕਿਸਾਨਾਂ ਦੀ ਜਿਹੜੀ ਮੁੱਖ ਮੰਗਾਂ ਨੇ, ਉਸ ਦੇ ਵਿੱਚ ਇਹ ਅਹਿਮ ਮੰਗ ਹੈ ਕਿ ਭਾਜਪਾ ਅਜੇ ਮਿਸ਼ਰਾ ਟੇਨੀ ਨੂੰ ਆਪਣੀ ਉਹਨਾਂ ਦਾ ਮੰਤਰੀ ਅਹੁਦਾ ਹਟਾਵੇ ਤੇ ਉਹਨਾਂ ਨੂੰ ਗ੍ਰਿਫਤਾਰ ਕਰੇ, ਉਹਨਾਂ ਤੇ ਕਾਰਵਾਈ ਕਰੇ। ਇਸ ਵਾਰ ਵੀ 2.0 ਜੋ ਇਸ ਵਾਰ Kisan Andolan ਚੱਲਿਆ, ਉਸ ਵਿੱਚ ਵੀ ਕਿਸਾਨਾਂ ਦੀ ਸਭ ਤੋਂ ਮੋਹਰਲੀ ਮੰਗ ਵੀ ਇਹੀ ਸੀ। ਮੁੱਖ ਮੰਗਾਂ ਦੇ ਵਿੱਚ ਅਹਿਮ ਮੰਗ ਇਹ ਸੀ ਕਿ ਅਜੇ ਮਿਸ਼ਰਾ ਟੇਨੀ ਦਾ ਜਿਹੜਾ ਅਹੁਦਾ ਹੈ, ਉਹਨਾਂ ਤੋਂ ਵਾਪਸ ਲੈ ਲਿਆ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਪਰ ਹੋਇਆ ਇਸ ਤੋਂ ਬਿਲਕੁਲ ਉਲਟ। ਲਖੀਮਪੁਰ ਖੀਰੀ ਤੋਂ ਅਜੇ ਮਿਸ਼ਰਾ ਟੇਨੀ ਨੂੰ ਮੁੜ ਕੇ ਟਿਕਟ ਦਿੱਤੀ ਹੈ BJP ਨੇ, ਜਿਸ ਦੀ ਵੱਡੀ ਮੰਗ ਸੀ ਕਿਸਾਨ ਆਗੂਆਂ ਵੱਲੋਂ, ਚਾਹੇ ਹਰਿਆਣਾ ਦੇ ਕਿਸਾਨ ਆਗੂ ਹੋਣ, ਪੰਜਾਬ ਦੇ ਕਿਸਾਨ ਆਗੂ ਹੋਣ ਜਾਂ ਯੂਪੀ ਦੇ ਕਿਸਾਨ ਆਗੂ ਹੋਣ, ਉਹਨਾਂ ਦੀ ਲਗਾਤਾਰ ਇੱਕੋ ਹੀ ਮੰਗ ਹੈ ਕਿ ਲਖੀਮਪੁਰ ਖੀਰੀ ਤੋਂ ਜਿਹੜੇ MP ਚੁਣ ਕੇ ਆਏ ਨੇ ਅਜੇ ਮਿਸ਼ਰਾ ਟੇਨੀ, ਉਹਨਾਂ ਦੇ ਮੁੰਡੇ ਤੇ ਇਲਜ਼ਾਮ ਹੈ ਤੇ ਉਹਨਾਂ ਤੇ ਵੀ ਇਲਜ਼ਾਮ ਹੈ ਕਿ ਕਿਸਾਨਾਂ ਦੇ ਖਿਲਾਫ ਚੱਲੇ। ਉਹਨਾਂ ਨੂੰ ਮੰਤਰੀ ਅਹੁਦੇ ਤੋਂ ਹਟਾਉਣ ਦੀ ਗੱਲ ਚੱਲ ਰਹੀ ਸੀ, ਉਹਨਾਂ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਚੱਲ ਰਹੀ ਸੀ। ਪਰ ਹੋਇਆ ਉਲਟ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ BJP ਨੇ ਮੁੜ ਕੇ ਅਜੇ ਮਿਸ਼ਰਾ ਟੇਨੀ ਨੂੰ ਲਖੀਮਪੁਰ ਖੀਰੀ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਹੈ। ਯਾਨੀ ਕਿ ਜਿਹੜੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਜਾਂ ਨਾ ਮੰਨੀਆਂ ਜਾਣ ਕਿਸਾਨਾਂ ਦੀਆਂ, ਪਰ ਉਸ ਦੇ ਵਿੱਚ ਇੱਕ ਮੰਗ BJP ਨੇ ਸਿੱਧੇ ਤੌਰ ਤੇ ਖਾਰਿਜ ਕਰ ਦਿੱਤੀ ਹੈ, ਉਹ ਇਹ ਕਿ ਅਜੇ ਮਿਸ਼ਰਾ ਟੇਨੀ ਮੁੜ ਕੇ ਲਖੀਮਪੁਰ ਖੀਰੀ ਤੋਂ ਚੋਣ ਲੜਨਗੇ। ਜਿੱਤਣਗੇ ਕਿ ਨਹੀਂ ਜਿੱਤਣਗੇ, ਉਹ ਬਾਅਦ ਦੀ ਗੱਲ ਹੈ, ਪਰ BJP ਨੇ ਸਾਫ਼-ਸਾਫ਼ ਮੈਸੇਜ ਦੇ ਦਿੱਤਾ ਹੈ ਕਿ ਕਿਸਾਨਾਂ ਦੀ ਇਹ ਮੰਗ ਤਾਂ ਬਿਲਕੁਲ ਨਹੀਂ ਮੰਨੀ ਜਾਏਗੀ ਕਿ ਅਜੇ ਮਿਸ਼ਰਾ ਟੇਨੀ ਤੇ ਕੋਈ ਕਾਰਵਾਈ ਹੋਏਗੀ। ਕਾਰਵਾਈ ਤਾਂ ਦੂਰ ਦੀ ਗੱਲ, ਅਜੇ ਮਿਸ਼ਰਾ ਟੇਨੀ ਨੂੰ ਮੁੜ ਕੇ BJP ਨੇ ਲੋਕ ਸਭਾ ਦੇ ਲਈ 2024 ਦੀਆਂ ਚੋਣਾਂ ਦੇ ਲਈ ਉਹਨਾਂ ਨੂੰ ਮੁੜ ਕੇ ਲਖੀਮਪੁਰ ਖੀਰੀ ਤੋਂ ਆਪਣਾ ਉਮੀਦਵਾਰ ਬਣਾ ਦਿੱਤਾ ਹੈ। ਇਹ ਖਬਰ ਜਿਵੇਂ ਹੀ ਪਹੁੰਚੀ, BJP ਦੀ ਲਿਸਟ ਜਿਵੇਂ ਹੀ ਨਸ਼ਰ ਹੋਈ, ਕਿਸਾਨ ਆਗੂਆਂ ਤੱਕ ਵੀ ਇੱਕ ਲਿਸਟ ਪਹੁੰਚੀ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੱਕ ਇਹ ਲਿਸਟ ਪਹੁੰਚੀ ਤਾਂ ਇਸ ਸਮੇਂ ਉਹ Delhi, ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ ਜੋ Kisan Andolan ਚੱਲ ਰਿਹਾ, ਉੱਥੇ ਮੌਜੂਦ ਨੇ। ਜਿਵੇਂ ਹੀ ਖਬਰ ਉਹਨਾਂ ਤੱਕ ਪਹੁੰਚੀ, ਉਹਨਾਂ ਨੇ ਇਸ ਤੇ ਪ੍ਰਤੀਕਿਰਿਆ ਦੇਣ ਦੇ ਵਿੱਚ ਦੇਰੀ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕੀਤਾ ਗਿਆ ਹੈ। ਕੀ ਕਿਹਾ ਸਰਵਨ ਸਿੰਘ ਪੰਧੇਰ ਨੇ, ਆਓ ਤੁਹਾਨੂੰ ਇਹ ਵੀ ਗੱਲ ਸੁਣਾਈਏ।
आज हमें यहाँ पर समाचार मिला है कि केंद्र की मोदी सरकार ने Ajay Mishra Teni को लखीमपुर खीरी से दोबारा टिकट दी है और जो केंद्र की सरकार ये कह रही है अभी हम किसानों मजदूरों की हमदर्दी से मांगे मान लेंगे, अब ये जो कटे पे नमक छिड़कने की बात केंद्र ने की है कि जो अजय मिश्रा टेनी है वो लखीमपुर खीरी किसानों के कातिल हैं, उनके ऊपर 120 बी का पर्चा डाला हुआ है और ये कार्य करके देश भर के किसानों और खेत मजदूरों का हृदय केंद्र सरकार ने दुखी किया है और इसका बदला देश के किसान मजदूर मोदी सरकार से जरूर लेंगे और ये आंदोलन तब तक जारी रखेंगे जब तक लखीमपुर खीरी का इंसाफ नहीं ले लेते। धन्यवाद।
ਤਾਂ 195 ਉਮੀਦਵਾਰਾਂ ਦੀ ਲਿਸਟ ਵਿੱਚ ਹਜੇ ਪੰਜਾਬ ਦਾ ਕੋਈ ਨਾਮ ਨਹੀਂ ਆਇਆ, ਪਰ ਪੰਜਾਬ ਦੇ ਕਿਸਾਨ ਆਗੂਆਂ ਦੇ ਲਈ ਇਹ ਅਹਿਮ ਲਿਸਟ ਇਸ ਕਰਕੇ ਹੋ ਗਈ ਕਿਉਂਕਿ ਇਸ 195 ਉਮੀਦਵਾਰਾਂ ਦੀ ਲਿਸਟ ਵਿੱਚ ਸਭ ਤੋਂ ਅਹਿਮ ਨਾਮ ਅਜੇ ਮਿਸ਼ਰਾ ਟੇਨੀ ਦਾ ਸਾਹਮਣੇ ਆਇਆ, ਜੋ ਕਿ ਲਖੀਮਪੁਰ ਖੀਰੀ ਤੋਂ ਉਮੀਦਵਾਰ ਬਣਾਏ ਗਏ ਨੇ 2024 ਦੀਆਂ ਲੋਕ ਸਭਾ ਚੋਣਾਂ ਦੇ ਲਈ। ਤਾਂ ਕਿਸਾਨ ਆਗੂਆਂ ਦੀ ਜਿਹੜੀ ਕਈ ਮੰਗਾਂ ਦੇ ਵਿੱਚੋਂ ਇੱਕ ਮੰਗ ਸੀ ਕਿ ਅਜੇ ਮਿਸ਼ਰਾ ਟੇਨੀ ਤੇ ਕਾਰਵਾਈ ਕੀਤੀ ਜਾਵੇ, ਉਹ ਕਾਰਵਾਈ ਪਤਾ ਨਹੀਂ ਹੋਏਗੀ ਕਿ ਨਹੀਂ ਹੋਏਗੀ, ਪਰ BJP ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਅਜੇ ਮਿਸ਼ਰਾ ਟੇਨੀ ਉਹਨਾਂ ਦੇ ਉਮੀਦਵਾਰ ਹੋਣਗੇ 2024 ਦੀਆਂ ਲੋਕ ਸਭਾ ਚੋਣਾਂ ਦੇ ਲਈ। ਤਾਂ ਇਹ ਸੀ BJP ਦੇ 195 ਲੋਕਾਂ ਦੀ ਲਿਸਟ ਬਾਰੇ ਅਪਡੇਟ। ਤੇ ਸਭ ਤੋਂ ਅਹਿਮ ਗੱਲ ਇਹ ਸੀ ਕਿ ਇਸ ਵਾਰ ਅਜੇ ਮਿਸ਼ਰਾ ਟੇਨੀ ਵੀ ਮੁੜ ਕੇ ਲੜਨ ਜਾ ਰਹੇ ਨੇ ਲੋਕ ਸਭਾ ਚੋਣਾਂ। ਤੇ ਹੁਣ ਕਿਸਾਨ ਆਗੂਆਂ ਦਾ ਇਸ ਡਿਵੈਲਪਮੈਂਟ ਤੇ ਕੀ ਰੁਖ ਹੋਏਗਾ, ਅਸੀਂ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ PTC news. ਇਸ ਬਾਰੇ ਵੀ ਅਸੀਂ ਦੱਸਾਂਗੇ, ਪਰ ਕੁਝ ਦੇਰ ਲਈ ਅਸੀਂ ਇਸ ਲਿਸਟ ਬਾਰੇ ਗੱਲ ਕਰ ਲਈਏ, ਪਰ ਕਿਸਾਨ ਆਗੂਆਂ ਵਾਲੀ ਗੱਲ ਤੇ ਵੀ ਆਵਾਂਗੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਪੂਰੀ ਲਿਸਟ ਦੇ ਵਿੱਚ 16 ਸਟੇਟਾਂ ਦੇ ਵਿੱਚ ਸੀਟਾਂ ਦਾ ਐਲਾਨ ਕੀਤਾ ਗਿਆ ਤੇ ਦੋ ਇਸ ਦੇ ਵਿੱਚ ਯੂਟੀਸ ਨੇ, ਯਾਨੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੀ ਸੀਟਾਂ ਦਾ ਐਲਾਨ ਕੀਤਾ ਗਿਆ। 16 ਸਟੇਟ, 2 ਯੂਟੀਸ। ਇਸ ਤੋਂ ਇਲਾਵਾ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਇਸ ਪੂਰੀ ਲਿਸਟ ਦੇ ਵਿੱਚ ਸਭ ਤੋਂ ਪਹਿਲਾਂ ਤਰਜੀਹ ਦਿੱਤੀ ਗਈ ਯੂਪੀ ਨੂੰ। ਯੂਪੀ ਦੇ ਵਿੱਚ 80 ਲੋਕ ਸਭਾ ਸੀਟਾਂ ਨੇ, ਜਿਸ ਦੇ ਵਿੱਚ ਕਿ 51 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਵੱਡੇ ਨਾਮ ਨੇ। ਰਾਜਨਾਥ ਸਿੰਘ ਵੀ ਉਸ ਦੇ ਵਿੱਚ ਆਉਂਦੇ ਨੇ। ਰਾਜਨਾਥ ਸਿੰਘ ਲਖਨਊ ਤੋਂ ਚੋਣ ਲੜਨਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ ਚੋਣ ਲੜਨਗੇ, ਤੀਜੀ ਵਾਰ ਲੜਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਯੂਪੀ ਦੀਆਂ ਇਹ ਦੋ ਤਿੰਨ ਵੱਡੀਆਂ ਸੀਟਾਂ ਬਾਰੇ ਵੀ ਅਸੀਂ ਗੱਲ ਕਰਾਂਗੇ ਤੇ ਹੋਰ ਵੀ ਗੱਲ ਕਰਾਂਗੇ ਕਿ ਹੋਰ ਕਿਹੜੇ ਸਟੇਟਾਂ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਨੂੰ ਟਿਕਟ ਦਿੱਤੀ ਗਈ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ 195 ਨਾਵਾਂ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਇਸ ਦੇ ਵਿੱਚ 24 ਕੇਂਦਰੀ ਅਤੇ ਰਾਜ ਮੰਤਰੀਆਂ ਦਾ ਨਾਮ ਸੂਚੀ ਵਿੱਚ ਹੈ। ਇਸ ਤੋਂ ਇਲਾਵਾ 151 ਨਾਵਾਂ ਦੇ ਵਿੱਚ 28 ਔਰਤਾਂ ਨੂੰ ਮੌਕਾ ਦਿੱਤਾ ਗਿਆ ਹੈ ਚੋਣ ਲੜਨ ਦੇ ਲਈ ਲੋਕ ਸਭਾ 2024।
ਇਸ ਤੋਂ ਇਲਾਵਾ ਇੱਕ ਹੋਰ ਅਹਿਮ ਗੱਲ ਹੈ, 47 ਨੌਜਵਾਨ ਉਮੀਦਵਾਰਾਂ ਨੂੰ ਵੀ ਇਸ ਵਾਰ ਮੌਕਾ ਦਿੱਤਾ ਗਿਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਘੱਟ ਹੈ। ਯਾਨੀ ਇਹ ਵੀ ਇੱਕ ਅਹਿਮ ਗੱਲ ਹੈ ਕਿ 50 ਸਾਲ ਤੋਂ ਘੱਟ ਉਮਰ ਦੇ 47 ਲੋਕਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਇਸ ਤੋਂ ਇਲਾਵਾ 27 ਨਾਮ ਅਨੁਸੂਚਿਤ ਜਾਤੀ ਤੋਂ ਨੇ, 18 ਲੋਕ ਅਨੁਸੂਚਿਤ ਵਰਗ ਤੋਂ ਨੇ ਅਤੇ 57 ਨਾਮ OBC ਤੋਂ ਨੇ। ਤਾਂ BJP ਨੇ 195 ਨਾਵਾਂ ਦਾ ਜਿਹੜਾ ਐਲਾਨ ਕੀਤਾ ਹੈ, ਉਸ ਦੇ ਵਿੱਚ ਇਹ ਸਾਰੇ ਨਾਮ, ਚਾਹੇ ਪੱਛਮ ਬੰਗਾਲ ਹੋਵੇ, ਮੱਧ ਪ੍ਰਦੇਸ਼ ਹੋਵੇ, ਰਾਜਸਥਾਨ ਹੋਵੇ, ਯੂਪੀ ਹੋਵੇ ਜਾਂ ਦੋ ਯੂਟੀਜ਼ ਹੋਣ, ਇਹਨਾਂ ਸਾਰਿਆਂ ਨੂੰ ਮਿਲਾ ਕੇ 16 ਸਟੇਟਾਂ ਦੇ ਵਿੱਚ BJP ਨੇ 195 ਨਾਵਾਂ ਦਾ ਐਲਾਨ ਕਰ ਦਿੱਤਾ ਹੈ। ਸਭ ਤੋਂ ਜ਼ਿਆਦਾ ਸੀਟਾਂ ਜਿਹੜੀਆਂ ਨੇ ਇਸ ਦੇ ਵਿੱਚ 51 ਸੀਟਾਂ ਨੇ ਯੂਪੀ ਤੋਂ, ਪੱਛਮ ਬੰਗਾਲ ਦੀਆਂ 26 ਨੇ, ਮੱਧ ਪ੍ਰਦੇਸ਼ ਦੀਆਂ 24 ਨੇ ਤੇ ਗੁਜਰਾਤ ਦੀਆਂ 15 ਨੇ। ਗੁਜਰਾਤ ਤੋਂ ਇਸ ਵੇਲੇ ਗਾਂਧੀਨਗਰ ਤੋਂ ਲੜਨਗੇ ਗ੍ਰਹਿ ਮੰਤਰੀ ਅਮਿਤ ਸ਼ਾਹ। ਅਮਿਤ ਸ਼ਾਹ ਦਾ ਵੀ ਨਾਮ ਆ ਗਿਆ, ਯਾਨੀ ਵੱਡੇ ਨਾਮ ਅਮਿਤ ਸ਼ਾਹ ਜੋ ਕਿ ਗ੍ਰਹਿ ਮੰਤਰੀ ਨੇ, ਡਿਫੈਂਸ ਮਿਨਿਸਟਰ ਨੇ ਰਾਜਨਾਥ ਸਿੰਘ, ਉਹ ਲਖਨਊ ਤੋਂ ਲੜਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੜਨਗੇ ਵਾਰਾਣਸੀ ਤੋਂ। ਯਾਨੀ ਕਿ ਜਿਹੜੇ ਟੌਪ ਨਾਮ ਨੇ BJP ਦੇ, ਉਹਨਾਂ ਦੇ ਨਾਮ ਅੱਗੇ ਆ ਚੁੱਕੇ ਨੇ ਇਸ ਪਹਿਲੀ ਲਿਸਟ ਦੇ ਵਿੱਚ। ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਸੁਸ਼ਮਾ ਸਵਰਾਜ, ਜਿਹੜੇ ਕਿ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਸੀਨੀਅਰ ਲੀਡਰ ਸੀ BJP ਦੇ, ਉਹਨਾਂ ਦੀ ਬੇਟੀ ਨੂੰ ਵੀ ਟਿਕਟ ਦਿੱਤੀ ਗਈ ਹੈ। ਬਾਂਸੁਰੀ ਸਵਰਾਜ ਨਵੀਂ Delhi ਦੀ ਲੋਕ ਸਭਾ ਸੀਟ ਤੋਂ ਇਸ ਵਾਰ ਚੋਣ ਮੈਦਾਨ ਵਿੱਚ ਉਤਰੇ ਨੇ। Delhi ਦੀਆਂ 5-7 ਵਿੱਚੋਂ 5 ਸੀਟਾਂ BJP ਨੇ ਐਲਾਨ ਦਿੱਤੀਆਂ ਨੇ। ਇਹਨਾਂ ਪੰਜਾਂ ਵਿੱਚੋਂ ਇੱਕ ਨਾਮ ਹੈ ਬਾਂਸੁਰੀ ਸਵਰਾਜ ਦਾ, ਜੋ ਕਿ ਸੁਸ਼ਮਾ ਸਵਰਾਜ ਦੇ ਬੇਟੀ ਨੇ। ਸੁਸ਼ਮਾ ਸਵਰਾਜ ਸੀਨੀਅਰ ਆਗੂ ਰਹੇ ਨੇ BJP ਦੇ, ਤੁਹਾਨੂੰ ਇਹ ਪਤਾ ਹੈ। ਤਾਂ ਇਸ ਤੋਂ ਇਲਾਵਾ ਇੱਕ ਗੱਲ ਹੋਰ ਵੀ ਹੈ ਕਿ ਅੰਡੇਮਾਨ ਅਤੇ ਨਿਕੋਬਾਰ, ਜੋ ਕਿ ਯੂਟੀ ਹੈ, ਕੇਂਦਰ ਸ਼ਾਸਿਤ ਪ੍ਰਦੇਸ਼, ਉੱਥੇ ਵੀ ਐਲਾਨ ਕਰ ਦਿੱਤਾ ਗਿਆ ਉਮੀਦਵਾਰ। ਦਮਨ ਅਤੇ ਦੀਊ ਦੇ ਵਿੱਚ ਵੀ ਉਮੀਦਵਾਰ ਨੂੰ ਐਲਾਨ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੀਆਂ ਵੀ ਸੀਟਾਂ ਵੀ ਕੁਝ ਐਲਾਨ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਜੰਮੂ ਕਸ਼ਮੀਰ ਦੀਆਂ ਦੋ ਸੀਟਾਂ ਦਾ ਨਾਮ ਐਲਾਨ ਕੀਤਾ ਗਿਆ। ਉਸ ਦੇ ਵਿੱਚ ਸਭ ਤੋਂ ਅਹਿਮ ਨਾਮ ਹੈ ਡਾਕਟਰ ਜਤਿੰਦਰ ਸਿੰਘ ਦਾ, ਜੋ ਕਿ ਪਹਿਲਾਂ ਵੀ ਕੇਂਦਰੀ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦਾ ਨਾਮ ਵੀ ਐਲਾਨ ਕੀਤਾ ਗਿਆ। ਮੈਂ ਅੱਗੇ ਲਿਸਟ 'ਚੋਂ ਪੜ੍ਹਦੇ ਜਾਵਾਂਗਾ, ਪਰ ਤੁਸੀਂ ਯਾਦ ਰੱਖਣਾ ਕਿ ਇਸ ਪੂਰੀ ਲਿਸਟ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ, ਇਸ ਦੇ ਵਿੱਚ ਕਿਸਾਨ ਆਗੂਆਂ ਲਈ ਇੱਕ ਅਹਿਮ ਖਬਰ ਹੈ, ਉਸ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਖਾਸ ਕਰ ਪੰਜਾਬ ਦੇ ਕਿਸਾਨ ਆਗੂ ਇੱਕ ਮੰਗ ਨੂੰ ਲੈ ਕੇ ਅੱਗੇ ਵਧ ਰਹੇ ਸੀ। 2020 ਦਾ ਜਿਹੜਾ Kisan Andolan ਹੋਵੇ ਜਾਂ ਹੁਣ ਜੋ Kisan Andolan ਚੱਲਿਆ ਸੀ, ਉਸ ਦੇ ਵਿੱਚ ਇੱਕ ਅਹਿਮ ਮੰਗ ਸੀ। ਉਸ ਅਹਿਮ ਮੰਗ ਦੇ ਬਾਰੇ ਇਸ ਲਿਸਟ ਦੇ ਵਿੱਚ ਇੱਕ ਖਬਰ ਹੈ, ਉਸ ਬਾਰੇ ਵੀ ਤੁਹਾਨੂੰ ਅਸੀਂ ਦੱਸਾਂਗੇ। ਅਸੀਂ ਅੱਗੇ ਤੁਹਾਨੂੰ ਚੱਲਦੇ ਰਹੀਏ ਤੇ ਦੱਸਦੇ ਰਹੀਏ ਕਿ ਵਾਰਾਣਸੀ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਚੋਣ ਲੜਨ ਜਾ ਰਹੇ ਨੇ। ਇਸ ਤੋਂ ਇਲਾਵਾ ਇੱਕ ਅਹਿਮ ਸੀਟ ਜਿਹੜੀ ਅਸੀਂ ਮੱਧ ਪ੍ਰਦੇਸ਼ ਤੇ ਆਈਏ ਤਾਂ ਮੱਧ ਪ੍ਰਦੇਸ਼ ਦੇ ਵਿੱਚ ਵਿਦਿਸ਼ਾ ਤੋਂ ਇਸ ਵੇਲੇ ਸ਼ਿਵਰਾਜ ਸਿੰਘ ਚੌਹਾਨ ਦਾ ਨਾਮ ਸਾਹਮਣੇ ਆ ਗਿਆ, ਜੋ ਇਸ ਵਾਰ ਲੋਕ ਸਭਾ ਚੋਣਾਂ ਲੜਨਗੇ। ਸ਼ਿਵਰਾਜ ਸਿੰਘ ਚੌਹਾਨ, ਤੁਹਾਨੂੰ ਪਤਾ ਹੈ ਕਿ ਇਸ ਵਾਰ ਮੱਧ ਪ੍ਰਦੇਸ਼ ਵਿੱਚ ਜਿਹੜੀਆਂ ਚੋਣਾਂ ਹੋਈਆਂ ਸਨ, ਸਭ ਨੂੰ ਉਮੀਦ ਸੀ ਕਿ ਸ਼ਿਵਰਾਜ ਸਿੰਘ ਚੌਹਾਨ ਨੂੰ ਮੁੱਖ ਮੰਤਰੀ ਬਣਾਇਆ ਜਾਏਗਾ, ਪਰ ਉਹਨਾਂ ਦਾ ਨਾਮ ਹਟਾ ਦਿੱਤਾ ਗਿਆ ਤੇ ਇੱਕ ਅਨਨੋਨ ਫੇਸ, ਜਿਨ੍ਹਾਂ ਨੂੰ ਸ਼ਾਇਦ ਬਹੁਤ ਸਾਰੇ ਲੋਕ ਨਹੀਂ ਜਾਣਦੇ ਸੀ, ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਤੇ ਕਈ ਸ਼ਿਵਰਾਜ ਸਿੰਘ ਚੌਹਾਨ ਦੇ ਖੇਮੇ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਪਰ BJP ਨੇ ਉਹਨਾਂ ਨੂੰ ਕੰਪਨਸੇਟ ਕੀਤਾ ਹੈ ਤੇ ਵਿਦਿਸ਼ਾ ਤੋਂ ਇਸ ਵਾਰ ਉਹਨਾਂ ਨੂੰ ਲੋਕ ਸਭਾ ਚੋਣ ਲੜਾਉਣ ਜਾ ਰਹੀ ਹੈ BJP। ਇਸ ਤੋਂ ਇਲਾਵਾ ਇੱਕ ਹੋਰ ਨਾਮ ਹੈ, ਵੱਡਾ ਨਾਮ, ਜਿਸ ਬਾਰੇ ਤੁਸੀਂ ਜਾਣਦੇ ਹੋ। ਉਹ ਨਾਮ ਮੈਂ ਥੋੜਾ ਪੜ੍ਹ ਕੇ ਦਿਖਾ ਦੇਵਾਂ ਇਸ ਪੂਰੇ ਲਿਸਟ ਵਿੱਚੋਂ। ਗੂਨਾ ਸੀਟ ਹੈ, ਮੱਧ ਪ੍ਰਦੇਸ਼ ਦੀ ਗੂਨਾ ਸੀਟ ਹੈ, ਜਿੱਥੋਂ ਲੜਨਗੇ ਜੋਤੀਰਾਦਿੱਤਿਆ ਸਿੰਧੀਆ। ਜੋਤੀਰਾਦਿੱਤਿਆ ਸਿੰਧੀਆ ਤੁਹਾਨੂੰ ਪਤਾ ਹੈ ਕਿ ਕਾਂਗਰਸ ਦੇ ਕੱਦਾਵਰ ਆਗੂ ਸੀ। ਉਹ ਬਗਾਵਤ ਕਰਕੇ BJP ਵਿੱਚ ਸ਼ਾਮਲ ਹੋਏ ਸੀ। ਉਸ ਤੋਂ ਬਾਅਦ BJP ਨੇ ਉਹਨਾਂ ਦਾ ਮਾਣ ਰੱਖਦੇ ਹੋਏ ਉਹਨਾਂ ਨੂੰ ਪਹਿਲਾਂ ਰਾਜ ਸਭਾ ਭੇਜਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਵੀ ਬਣਾਇਆ BJP ਨੇ। ਪਰ ਹੁਣ BJP ਉਹਨਾਂ ਨੂੰ ਆਪਣੀ ਟਿਕਟ ਤੇ ਗੂਨਾ ਦੀ ਸੀਟ ਤੋਂ ਲੜਾਉਣ ਜਾ ਰਹੀ ਹੈ, ਜੋਤੀਰਾਦਿੱਤਿਆ ਸਿੰਧੀਆ ਹੋਰਾਂ ਨੂੰ। ਤਾਂ ਦੋ ਅਹਿਮ ਸੀਟਾਂ ਜਿਹੜੀਆਂ ਮੱਧ ਪ੍ਰਦੇਸ਼ ਵਿੱਚ ਨੇ, ਗੁਨਾ ਤੋਂ ਜੋਤੀਰਾਦਿੱਤਿਆ ਸਿੰਧੀਆ ਤੇ ਵਿਦਿਸ਼ਾ ਤੋਂ ਸਾਬਕਾ ਮੁੱਖ ਮੰਤਰੀ ਜੋ ਲੜਨਗੇ, ਚੋਣਾਂ ਲੜਨਗੇ ਇਸ ਵਾਰ ਸ਼ਿਵਰਾਜ ਸਿੰਘ ਚੌਹਾਨ, ਜੋ ਕਿ ਵਿਦਿਸ਼ਾ ਤੋਂ ਲੜਨ ਜਾ ਰਹੇ ਨੇ। ਇਹ ਤਾਂ ਰਹੀ ਅਹਿਮ ਗੱਲ। ਯੂਪੀ ਦੀ ਗੱਲ ਕਰੀਏ ਤਾਂ ਯੂਪੀ ਦੇ ਵਿੱਚ ਇਸ ਵਾਰ 51 ਸੀਟਾਂ ਤੇ ਪਹਿਲਾਂ ਹੀ ਐਲਾਨ ਕਰ ਚੁੱਕੀ ਹੈ BJP। ਇੱਥੇ ਸਿਆਸੀ ਗਣਿਤ ਨੂੰ ਸਮਝਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ 80 ਸੀਟਾਂ ਦੇ ਵਿੱਚ 51 ਸੀਟਾਂ ਦਾ ਨਾਮ ਐਲਾਨ, ਉਮੀਦਵਾਰਾਂ ਦਾ ਨਾਮ ਐਲਾਨ ਕਰ ਦੇਣਾ ਆਪਣੇ ਆਪ ਵਿੱਚ ਬਹੁਤ ਕੁਝ ਕਹਿੰਦਾ ਹੈ, ਕਿਉਂਕਿ 80 ਦੇ ਵਿੱਚੋਂ 29 ਸੀਟਾਂ ਰਹਿ ਗਈਆਂ ਨੇ ਜਿਨ੍ਹਾਂ ਦਾ ਐਲਾਨ ਹੋਣਾ ਬਾਕੀ ਹੈ। 51 ਸੀਟਾਂ ਦੇ ਉੱਪਰ ਉਮੀਦਵਾਰਾਂ ਦਾ ਨਾਮ ਐਲਾਨ ਹੋ ਚੁੱਕਿਆ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ ਲੜ ਰਹੇ ਨੇ, ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਲਖਨਊ ਤੋਂ ਲੜ ਰਹੇ ਨੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ, ਤੁਹਾਨੂੰ ਦੱਸਿਆ। ਇਸ ਤੋਂ ਇਲਾਵਾ ਹੋਰ ਕਈ ਨਾਮ ਨੇ ਜਿਹੜੇ ਕਿ ਇਸ ਪੂਰੀ ਲਿਸਟ ਦੇ ਵਿੱਚ ਸਾਹਮਣੇ ਆ ਰਹੇ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਯੂਪੀ ਤੋਂ BJP ਨੇ ਕੁਝ ਕਲਾਕਾਰਾਂ ਨੂੰ ਮੁੜ ਕੇ ਟਿਕਟ ਦਿੱਤੀ ਹੈ। ਉਹ ਕਲਾਕਾਰ ਕਿਹੜੇ ਨੇ, ਮੈਂ ਉਹਨਾਂ ਬਾਰੇ ਵੀ ਦੱਸਾਂਗਾ। ਤੁਸੀਂ ਉਹਨਾਂ ਨੂੰ ਜਾਣਦੇ ਵੀ ਹੋਵੋਗੇ ਤੇ ਉਹਨਾਂ ਦੇ ਗਾਣੇ 'ਚ ਭੋਜਪੁਰੀ ਗਾਇਕ ਜਿਹੜੇ ਨੇ, ਉਹਨਾਂ ਦੇ ਨਾਮ ਤੁਸੀਂ ਜਾਣਦੇ ਹੋਵੋਗੇ। ਮੈਂ ਉਹਨਾਂ ਬਾਰੇ ਵੀ ਦੱਸ ਦਵਾਂ, ਜਿਨ੍ਹਾਂ ਦੇ ਵਿੱਚ ਕਿ ਆਜ਼ਮਗੜ੍ਹ ਤੋਂ ਦਿਨੇਸ਼ ਲਾਲ ਯਾਦਵ, ਇਹ ਗਾਇਕ ਵੀ ਨੇ, ਐਕਟਰ ਵੀ ਨੇ ਯੂਪੀ ਦੇ ਵਿੱਚ, ਇਹਨਾਂ ਨੂੰ ਆਜ਼ਮਗੜ੍ਹ ਤੋਂ BJP ਲੜਾ ਰਹੀ ਹੈ। ਇਸ ਤੋਂ ਇਲਾਵਾ ਗੋਰਖਪੁਰ ਤੋਂ ਇੱਕ ਸੀਟ ਹੈ। ਗੋਰਖਪੁਰ ਦੀ ਸੀਟ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਰਵੀ ਕਿਸ਼ਨ ਲੜ ਰਹੇ ਨੇ। ਰਵੀ ਕਿਸ਼ਨ ਗੋਰਖਪੁਰ ਤੋਂ ਲੜ ਰਹੇ ਨੇ। ਗੋਰਖਪੁਰ ਉਹੀ ਸੀਟ ਹੈ ਜਿੱਥੋਂ ਆਉਂਦੇ ਨੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ। ਉਹਨਾਂ ਦਾ ਇਲਾਕਾ ਹੈ। ਉਸ ਲੋਕ ਸਭਾ ਸੀਟ ਤੋਂ ਰਵੀ ਕਿਸ਼ਨ, ਜੋ ਕਿ ਕਲਾਕਾਰ ਵੀ ਨੇ, ਗਾਇਕ ਵੀ ਨੇ, ਉਹ ਵੀ ਚੋਣਾਂ ਲੜ ਰਹੇ ਨੇ। ਤਾਂ ਕਲਾਕਾਰਾਂ ਦਾ ਵੀ ਧਿਆਨ ਰੱਖਿਆ ਗਿਆ, ਨੌਜਵਾਨਾਂ ਦਾ ਵੀ ਧਿਆਨ ਰੱਖਿਆ ਗਿਆ, ਔਰਤਾਂ ਵੀ ਧਿਆਨ ਰੱਖਿਆ ਗਿਆ ਇਸ ਪੂਰੀ 195 ਲੋਕਾਂ ਦੀ ਲਿਸਟ ਵਿੱਚ। ਹੁਣ ਇਸ ਤੋਂ ਬਾਅਦ ਸਭ ਤੋਂ ਅਹਿਮ ਖਬਰ ਜਿਹੜੀ ਮੈਂ ਤੁਹਾਨੂੰ ਦੱਸਣ ਜਾਵਾਂਗਾ, ਉਹ ਹੈ ਕਿਸਾਨਾਂ ਨਾਲ ਜੁੜੀ ਹੋਈ। ਕਿਸਾਨਾਂ ਨਾਲ ਜੁੜੀ ਹੋਈ ਕਿਵੇਂ ਇਹ ਖਬਰ ਹੈ? ਤੁਹਾਨੂੰ ਪਤਾ ਹੈ ਕਿ 2020 ਤੋਂ 21 ਤੱਕ ਚੱਲੇ ਕਿਸਾਨੀ ਅੰਦੋਲਨ ਦੇ ਦੌਰਾਨ ਇੱਕ ਘਟਨਾ ਹੋਈ ਸੀ, ਅਹਿਮ ਘਟਨਾ ਹੋਈ ਸੀ। ਯੂਪੀ ਦੀ ਇੱਕ ਜਗ੍ਹਾ ਹੈ ਲਖੀਮਪੁਰ ਖੀਰੀ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਆਗੂਆਂ ਤੇ ਇੱਕ ਆਗੂਆਂ ਦਾ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਸੀ, ਉਸ ਦੇ ਵਿੱਚ ਕਈ ਕਿਸਾਨ ਆਗੂ ਪਹੁੰਚੇ ਹੋਏ ਸਨ। ਉਹਨਾਂ ਕਿਸਾਨਾਂ ਦੇ ਉੱਪਰ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੇਨੀ ਦੇ ਮੁੰਡੇ ਵੱਲੋਂ ਕਥਿਤ ਤੌਰ ਤੇ ਥਾਰ ਗੱਡੀ ਚੜ੍ਹਾ ਕੇ ਉਹਨਾਂ ਨੂੰ ਮਾਰਨ ਦਾ ਇਲਜ਼ਾਮ ਸੀ। ਉਸੇ ਥਾਰ ਗੱਡੀ ਦੇ ਚੜ੍ਹਾਉਣ ਤੋਂ ਬਾਅਦ ਤਿੰਨ ਕਿਸਾਨਾਂ ਦੀ ਮੌਤ ਹੋਈ ਸੀ, ਇੱਕ ਪੱਤਰਕਾਰ ਦੀ ਵੀ ਮੌਤ ਹੋਈ ਸੀ। ਉਸ ਤੋਂ ਬਾਅਦ ਕਿਸਾਨਾਂ ਦੀ ਜਿਹੜੀ ਮੁੱਖ ਮੰਗਾਂ ਨੇ, ਉਸ ਦੇ ਵਿੱਚ ਇਹ ਅਹਿਮ ਮੰਗ ਹੈ ਕਿ ਭਾਜਪਾ ਅਜੇ ਮਿਸ਼ਰਾ ਟੇਨੀ ਨੂੰ ਆਪਣੀ ਉਹਨਾਂ ਦਾ ਮੰਤਰੀ ਅਹੁਦਾ ਹਟਾਵੇ ਤੇ ਉਹਨਾਂ ਨੂੰ ਗ੍ਰਿਫਤਾਰ ਕਰੇ, ਉਹਨਾਂ ਤੇ ਕਾਰਵਾਈ ਕਰੇ। ਇਸ ਵਾਰ ਵੀ 2.0 ਜੋ ਇਸ ਵਾਰ Kisan Andolan ਚੱਲਿਆ, ਉਸ ਵਿੱਚ ਵੀ ਕਿਸਾਨਾਂ ਦੀ ਸਭ ਤੋਂ ਮੋਹਰਲੀ ਮੰਗ ਵੀ ਇਹੀ ਸੀ। ਮੁੱਖ ਮੰਗਾਂ ਦੇ ਵਿੱਚ ਅਹਿਮ ਮੰਗ ਇਹ ਸੀ ਕਿ ਅਜੇ ਮਿਸ਼ਰਾ ਟੇਨੀ ਦਾ ਜਿਹੜਾ ਅਹੁਦਾ ਹੈ, ਉਹਨਾਂ ਤੋਂ ਵਾਪਸ ਲੈ ਲਿਆ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਪਰ ਹੋਇਆ ਇਸ ਤੋਂ ਬਿਲਕੁਲ ਉਲਟ।
ਲਾਖੀਮਪੁਰ ਖੀਰੀ ਤੋਂ ਅਜੇ ਮਿਸ਼ਰਾ ਟੇਨੀ ਨੂੰ ਮੁੜ ਕੇ ਟਿਕਟ ਦਿੱਤੀ ਹੈ BJP ਨੇ, ਜਿਸ ਦੀ ਵੱਡੀ ਮੰਗ ਸੀ ਕਿਸਾਨ ਆਗੂਆਂ ਵੱਲੋਂ, ਚਾਹੇ ਹਰਿਆਣਾ ਦੇ ਕਿਸਾਨ ਆਗੂ ਹੋਣ, ਪੰਜਾਬ ਦੇ ਕਿਸਾਨ ਆਗੂ ਹੋਣ ਜਾਂ ਯੂਪੀ ਦੇ ਕਿਸਾਨ ਆਗੂ ਹੋਣ, ਉਹਨਾਂ ਦੀ ਲਗਾਤਾਰ ਇੱਕੋ ਹੀ ਮੰਗ ਹੈ ਕਿ ਲਾਖੀਮਪੁਰ ਖੀਰੀ ਤੋਂ ਜਿਹੜੇ ਐਮਪੀ ਚੁਣ ਕੇ ਆਏ ਨੇ ਅਜੇ ਮਿਸ਼ਰਾ ਟੇਨੀ, ਉਹਨਾਂ ਦੇ ਮੁੰਡੇ ਤੇ ਇਲਜ਼ਾਮ ਹੈ ਤੇ ਉਹਨਾਂ ਤੇ ਵੀ ਇਲਜ਼ਾਮ ਹੈ ਕਿ ਕਿਸਾਨਾਂ ਦੇ ਖਿਲਾਫ ਚੱਲੇ। ਉਹਨਾਂ ਨੂੰ ਮੰਤਰੀ ਅਹੁਦੇ ਤੋਂ ਹਟਾਉਣ ਦੀ ਗੱਲ ਚੱਲ ਰਹੀ ਸੀ, ਉਹਨਾਂ ਦੇ ਉੱਪਰ ਕਾਰਵਾਈ ਕਰਨ ਦੀ ਗੱਲ ਚੱਲ ਰਹੀ ਸੀ, ਪਰ ਹੋਇਆ ਉਲਟ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ BJP ਨੇ ਮੁੜ ਕੇ ਅਜੇ ਮਿਸ਼ਰਾ ਟੇਨੀ ਨੂੰ ਲਾਖੀਮਪੁਰ ਖੀਰੀ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਹੈ। ਯਾਨੀ ਕਿ ਜਿਹੜੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਜਾਂ ਨਾ ਮੰਨੀਆਂ ਜਾਣ ਕਿਸਾਨਾਂ ਦੀਆਂ, ਪਰ ਉਸ ਦੇ ਵਿੱਚ ਇੱਕ ਮੰਗ BJP ਨੇ ਸਿੱਧੇ ਤੌਰ ਤੇ ਖਾਰਿਜ ਕਰ ਦਿੱਤੀ ਹੈ, ਉਹ ਇਹ ਕਿ ਅਜੇ ਮਿਸ਼ਰਾ ਟੇਨੀ ਮੁੜ ਕੇ ਲਾਖੀਮਪੁਰ ਖੀਰੀ ਤੋਂ ਚੋਣ ਲੜਨਗੇ, ਜਿੱਤਣਗੇ ਕਿ ਨਹੀਂ ਜਿੱਤਣਗੇ ਉਹ ਬਾਅਦ ਦੀ ਗੱਲ ਹੈ, ਪਰ BJP ਨੇ ਸਾਫ਼-ਸਾਫ਼ ਮੈਸੇਜ ਦੇ ਦਿੱਤਾ ਹੈ ਕਿ ਕਿਸਾਨਾਂ ਦੀ ਇਹ ਮੰਗ ਤਾਂ ਬਿਲਕੁਲ ਨਹੀਂ ਮੰਨੀ ਜਾਏਗੀ ਕਿ ਅਜੇ ਮਿਸ਼ਰਾ ਟੇਨੀ ਤੇ ਕੋਈ ਕਾਰਵਾਈ ਹੋਏਗੀ। ਕਾਰਵਾਈ ਤਾਂ ਦੂਰ ਦੀ ਗੱਲ, ਅਜੇ ਮਿਸ਼ਰਾ ਟੇਨੀ ਨੂੰ ਮੁੜ ਕੇ BJP ਨੇ ਲੋਕ ਸਭਾ ਦੇ ਲਈ 2024 ਦੀਆਂ ਚੋਣਾਂ ਦੇ ਲਈ ਉਹਨਾਂ ਨੂੰ ਮੁੜ ਕੇ ਲਾਖੀਮਪੁਰ ਖੀਰੀ ਤੋਂ ਆਪਣਾ ਉਮੀਦਵਾਰ ਬਣਾ ਦਿੱਤਾ ਹੈ। ਇਹ ਖਬਰ ਜਿਵੇਂ ਹੀ ਪਹੁੰਚੀ, BJP ਦੀ ਲਿਸਟ ਜਿਵੇਂ ਹੀ ਨਸ਼ਰ ਹੋਈ, ਕਿਸਾਨ ਆਗੂਆਂ ਤੱਕ ਵੀ ਇੱਕ ਲਿਸਟ ਪਹੁੰਚੀ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਤੱਕ ਇਹ ਲਿਸਟ ਪਹੁੰਚੀ ਤਾਂ ਇਸ ਸਮੇਂ ਉਹ Delhi, ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ ਜੋ Kisan Andolan ਚੱਲ ਰਿਹਾ ਉੱਥੇ ਮੌਜੂਦ ਨੇ। ਜਿਵੇਂ ਹੀ ਖਬਰ ਉਹਨਾਂ ਤੱਕ ਪਹੁੰਚੀ, ਉਹਨਾਂ ਨੇ ਇਸ ਤੇ ਪ੍ਰਤੀਕਿਰਿਆ ਦੇਣ ਦੇ ਵਿੱਚ ਦੇਰੀ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕੀਤਾ ਗਿਆ ਹੈ। ਕੀ ਕਿਹਾ ਸਰਵਨ ਸਿੰਘ ਪੰਧੇਰ ਨੇ, ਆਓ ਤੁਹਾਨੂੰ ਇਹ ਵੀ ਗੱਲ ਸੁਣਾਈਏ।
आज हमें यहाँ पर समाचार मिला है कि केंद्र की मोदी सरकार ने अजय मिश्रा टैनी को लखीमपुर खीरी से दोबारा टिकट दी है और जो केंद्र की सरकार ये कह रही है कि हम किसानों मजदूरों की हमदर्दी से मांगे मान लेंगे, अब ये जो कटे पे नमक छिड़कने की बात केंद्र ने की है कि जो अजय मिश्रा टैनी है वो लखीमपुर खीरी किसानों के कातिल हैं, उनके ऊपर 120 बी का पर्चा डाला हुआ है और ये कार्य करके देश भर के किसानों और खेत मजदूरों का हृदय केंद्र सरकार ने दुखी किया है और इसका बदला देश के किसान मजदूर मोदी सरकार से जरूर लेंगे और ये आंदोलन तब तक जारी रखेंगे जब तक लखीमपुर खीरी का इंसाफ नहीं ले लेते। धन्यवाद।
ਤਾਂ 195 ਉਮੀਦਵਾਰਾਂ ਦੀ ਲਿਸਟ ਵਿੱਚ ਹਜੇ ਪੰਜਾਬ ਦਾ ਕੋਈ ਨਾਮ ਨਹੀਂ ਆਇਆ, ਪਰ ਪੰਜਾਬ ਦੇ ਕਿਸਾਨ ਆਗੂਆਂ ਦੇ ਲਈ ਇਹ ਅਹਿਮ ਲਿਸਟ ਇਸ ਕਰਕੇ ਹੋ ਗਈ ਕਿਉਂਕਿ ਇਸ 195 ਉਮੀਦਵਾਰਾਂ ਦੀ ਲਿਸਟ ਵਿੱਚ ਸਭ ਤੋਂ ਅਹਿਮ ਨਾਮ ਅਜੇ ਮਿਸ਼ਰਾ ਟੇਨੀ ਦਾ ਸਾਹਮਣੇ ਆਇਆ, ਜੋ ਕਿ ਲਾਖੀਮਪੁਰ ਖੀਰੀ ਤੋਂ ਉਮੀਦਵਾਰ ਬਣਾਏ ਗਏ ਨੇ 2024 ਦੀਆਂ ਲੋਕ ਸਭਾ ਚੋਣਾਂ ਦੇ ਲਈ। ਤਾਂ ਕਿਸਾਨ ਆਗੂਆਂ ਦੀ ਜਿਹੜੀ ਕਈ ਮੰਗਾਂ ਦੇ ਵਿੱਚੋਂ ਇੱਕ ਮੰਗ ਸੀ ਕਿ ਅਜੇ ਮਿਸ਼ਰਾ ਟੇਨੀ ਤੇ ਕਾਰਵਾਈ ਕੀਤੀ ਜਾਵੇ, ਉਹ ਕਾਰਵਾਈ ਪਤਾ ਨਹੀਂ ਹੋਏਗੀ ਕਿ ਨਹੀਂ ਹੋਏਗੀ, ਪਰ BJP ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਅਜੇ ਮਿਸ਼ਰਾ ਟੇਨੀ ਉਹਨਾਂ ਦੇ ਉਮੀਦਵਾਰ ਹੋਣਗੇ 2024 ਦੀਆਂ ਲੋਕ ਸਭਾ ਚੋਣਾਂ ਦੇ ਲਈ। ਤਾਂ ਇਹ ਸੀ BJP ਦੇ 195 ਲੋਕਾਂ ਦੀ ਲਿਸਟ ਬਾਰੇ ਅਪਡੇਟ। ਤੇ ਸਭ ਤੋਂ ਅਹਿਮ ਗੱਲ ਇਹ ਸੀ ਕਿ ਇਸ ਵਾਰ ਅਜੇ ਮਿਸ਼ਰਾ ਟੇਨੀ ਵੀ, ਇਸ ਬਾਰੇ ਵੀ ਅਸੀਂ ਦੱਸਾਂਗੇ, ਪਰ ਕੁਝ ਦੇਰ ਲਈ ਅਸੀਂ ਇਸ ਲਿਸਟ ਬਾਰੇ ਗੱਲ ਕਰ ਲਈਏ, ਪਰ ਕਿਸਾਨ ਆਗੂਆਂ ਵਾਲੀ ਗੱਲ ਤੇ ਵੀ ਆਵਾਂਗੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਪੂਰੀ ਲਿਸਟ ਦੇ ਵਿੱਚ 16 ਸਟੇਟਾਂ ਦੇ ਵਿੱਚ ਸੀਟਾਂ ਦਾ ਐਲਾਨ ਕੀਤਾ ਗਿਆ ਤੇ ਦੋ ਇਸ ਦੇ ਵਿੱਚ ਯੂਟੀਸ ਨੇ, ਯਾਨੀ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੀ ਸੀਟਾਂ ਦਾ ਐਲਾਨ ਕੀਤਾ ਗਿਆ, 16 ਸਟੇਟ, 2 ਯੂਟੀਸ। ਇਸ ਤੋਂ ਇਲਾਵਾ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਇਸ ਪੂਰੀ ਲਿਸਟ ਦੇ ਵਿੱਚ ਸਭ ਤੋਂ ਪਹਿਲਾਂ ਤਰਜੀਹ ਦਿੱਤੀ ਗਈ ਯੂਪੀ ਨੂੰ। ਯੂਪੀ ਦੇ ਵਿੱਚ 80 ਲੋਕ ਸਭਾ ਸੀਟਾਂ ਨੇ, ਜਿਸ ਦੇ ਵਿੱਚ ਕਿ 51 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਵੱਡੇ ਨਾਮ ਨੇ, ਰਾਜਨਾਥ ਸਿੰਘ ਵੀ ਉਸ ਦੇ ਵਿੱਚ ਆਉਂਦੇ ਨੇ। ਰਾਜਨਾਥ ਸਿੰਘ ਲਖਨਊ ਤੋਂ ਚੋਣ ਲੜਨਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ ਚੋਣ ਲੜਨਗੇ, ਤੀਜੀ ਵਾਰ ਲੜਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤਾਂ ਯੂਪੀ ਦੀਆਂ ਇਹ ਦੋ ਤਿੰਨ ਵੱਡੀਆਂ ਸੀਟਾਂ ਬਾਰੇ ਵੀ ਅਸੀਂ ਗੱਲ ਕਰਾਂਗੇ ਤੇ ਹੋਰ ਵੀ ਗੱਲ ਕਰਾਂਗੇ ਕਿ ਹੋਰ ਕਿਹੜੇ ਸਟੇਟਾਂ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਨੂੰ ਟਿਕਟ ਦਿੱਤੀ ਗਈ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ 195 ਨਾਵਾਂ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਇਸ ਦੇ ਵਿੱਚ 24 ਕੇਂਦਰੀ ਅਤੇ ਰਾਜ ਮੰਤਰੀਆਂ ਦਾ ਨਾਮ ਸੂਚੀ ਵਿੱਚ ਹੈ। ਇਸ ਤੋਂ ਇਲਾਵਾ 151 ਨਾਵਾਂ ਦੇ ਵਿੱਚ 28 ਔਰਤਾਂ ਨੂੰ ਮੌਕਾ ਦਿੱਤਾ ਗਿਆ ਹੈ ਚੋਣ ਲੜਨ ਦੇ ਲਈ ਲੋਕ ਸਭਾ 2024। ਇਸ ਤੋਂ ਇਲਾਵਾ ਇੱਕ ਹੋਰ ਅਹਿਮ ਗੱਲ ਹੈ, 47 ਨੌਜਵਾਨ ਉਮੀਦਵਾਰਾਂ ਨੂੰ ਵੀ ਇਸ ਵਾਰ ਮੌਕਾ ਦਿੱਤਾ ਗਿਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਘੱਟ ਹੈ। ਯਾਨੀ ਇਹ ਵੀ ਇੱਕ ਅਹਿਮ ਗੱਲ ਹੈ ਕਿ 50 ਸਾਲ ਤੋਂ ਘੱਟ ਉਮਰ ਦੇ 47 ਲੋਕਾਂ ਨੂੰ ਇਸ ਵਾਰ ਮੌਕਾ ਦਿੱਤਾ ਗਿਆ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਇਸ ਤੋਂ ਇਲਾਵਾ 27 ਨਾਮ ਅਨੁਸੂਚਿਤ ਜਾਤੀ ਤੋਂ ਨੇ, 18 ਲੋਕ ਅਨੁਸੂਚਿਤ ਵਰਗ ਤੋਂ ਨੇ ਅਤੇ 57 ਨਾਮ OBC ਤੋਂ ਨੇ। ਤਾਂ BJP ਨੇ 195 ਨਾਵਾਂ ਦਾ ਜਿਹੜਾ ਐਲਾਨ ਕੀਤਾ ਹੈ, ਉਸ ਦੇ ਵਿੱਚ ਇਹ ਸਾਰੇ ਨਾਮ, ਚਾਹੇ ਪੱਛਮ ਬੰਗਾਲ ਹੋਵੇ, ਮੱਧ ਪ੍ਰਦੇਸ਼ ਹੋਵੇ, ਰਾਜਸਥਾਨ ਹੋਵੇ, ਯੂਪੀ ਹੋਵੇ ਜਾਂ ਦੋ ਯੂਟੀਜ਼ ਹੋਣ, ਇਹਨਾਂ ਸਾਰਿਆਂ ਨੂੰ ਮਿਲਾ ਕੇ 16 ਸਟੇਟਾਂ ਦੇ ਵਿੱਚ BJP ਨੇ ਇੱਕ